ਤਾਂ ਤਸਵੀਰਾਂ ਤੁਹਾਡੀ ਸਕਰੀਨ ਤੇ ਦਿਖ ਰਹੀਆਂ ਨੇ। ਤਸਵੀਰਾਂ 'ਚ ਸਾਫ਼ ਵੇਖਿਆ ਜਾ ਸਕਦਾ ਹੈ ਕਿ ਇੱਕ ਕਾਰ ਨੂੰ ਜੋ ਭਿਆਨਕ ਤਰੀਕੇ ਨਾਲ ਅੱਗ ਲੱਗ ਚੁੱਕੀ ਹੈ ਅਤੇ ਅੱਗ ਲੱਗਣ ਕਾਰਨ ਕਾਰ ਦੇ ਕਾਰ ਦੇ ਵਿੱਚ ਭਾਂਬੜ ਮੱਚ ਚੁੱਕੇ ਨੇ। ਇਹ ਕਾਰ ਦੇ ਹਾਲਾਤ ਦੇਖ ਲਓ, ਬਿਲਕੁਲ ਹੀ ਕਬਾੜ ਹੋ ਚੁੱਕੀ ਹੈ। ਅੱਗ ਲੱਗਣ ਤੋਂ ਬਾਅਦ ਆ ਤਸਵੀਰਾਂ ਦੇਖੋ, ਬਿਲਕੁਲ ਹੀ ਕਬਾੜ ਬਣ ਚੁੱਕੀ ਹੈ। ਇਹ ਅੱਗ ਲੱਗਣ ਦੀਆਂ ਤਸਵੀਰਾਂ ਜੋ ਕਿਸੇ ਵੱਲੋਂ ਕੈਮਰੇ ਵਿੱਚ ਰਿਕਾਰਡ ਕਰ ਲਈਆਂ ਗਈਆਂ ਸਨ ਤੇ ਇਹ ਵੀਡੀਓ ਹੁਣ ਸੋਸ਼ਲ ਮੀਡੀਆ ਉੱਤੇ ਵਾਇਰਲ ਹੋ ਰਹੀ ਹੈ। ਫਿਲਹਾਲ ਖੁਸ਼ਕਿਸਮਤੀ ਇਹ ਰਹੀ ਕਿ ਇਸ ਕਾਰ ਦੇ ਵਿੱਚ ਕੋਈ ਵੀ ਸਵਾਰ ਨਹੀਂ ਸੀ ਤੇ ਉਹਨਾਂ ਦੀਆਂ ਜਾਨਾਂ ਬਚ ਗਈਆਂ। ਤੁਹਾਨੂੰ ਦੱਸ ਦਈਏ ਕਿ ਖੜੀ ਕਾਰ ਨੂੰ ਅੱਗ ਲੱਗ ਜਾਂਦੀ ਹੈ। ਅੱਗ ਇੰਨੇ ਭਿਆਨਕ ਤਰੀਕੇ ਨਾਲ ਲੱਗਦੀ ਹੈ ਕਿ ਉੱਥੇ ਖੜੇ ਲੋਕਾਂ ਨੂੰ ਭਾਜੜਾਂ ਮੱਚ ਜਾਂਦੀਆਂ ਨੇ। ਉੱਥੇ ਹੀ ਜਦੋਂ ਫਾਇਰ ਬ੍ਰਿਗੇਡ ਨੂੰ ਬੁਲਾਇਆ ਜਾਂਦਾ ਹੈ ਤੇ ਫਾਇਰ ਬ੍ਰਿਗੇਡ ਵੱਲੋਂ ਅੱਗ ਉੱਤੇ ਕਾਬੂ ਪਾਇਆ ਜਾਂਦਾ ਹੈ। ਆ ਤਸਵੀਰਾਂ ਤੁਹਾਡੇ ਸਾਹਮਣੇ ਨੇ ਕਿ ਫਾਇਰ ਬ੍ਰਿਗੇਡ ਖੜੀ ਹੈ ਅਤੇ ਫਾਇਰ ਬ੍ਰਿਗੇਡ ਵੱਲੋਂ ਅੱਗ ਉੱਤੇ ਕਾਬੂ ਪਾਇਆ ਜਾ ਰਿਹਾ ਹੈ ਤੇ ਤਸਵੀਰਾਂ ਉਸ ਤੋਂ ਬਾਅਦ ਦੀਆਂ ਵੀ ਨੇ, ਦੇਖ ਲਓ। ਆ ਕਾਰ ਦੀਆਂ ਹਾਲਾਤ ਦੇਖ ਲਓ, ਬਿਲਕੁਲ ਹੀ ਕਬਾੜ ਬਣ ਚੁੱਕੀ ਹੈ ਕਾਰ, ਅੰਦਰ ਕੁਝ ਵੀ ਨਹੀਂ ਬਚਿਆ, ਸੀਟਾਂ ਤੱਕ ਰਾਖ ਹੋ ਚੁੱਕੀਆਂ ਨੇ। ਤਸਵੀਰਾਂ ਬਹੁਤ ਹੀ ਭਿਆਨਕ ਨੇ, ਦੇਖ ਸਕਦੇ ਹੋ ਤੁਸੀਂ ਤਸਵੀਰਾਂ ਦੇ ਵਿੱਚ। ਤੁਹਾਨੂੰ ਦੱਸ ਦਈਏ ਕਿ ਕਪੂਰਥਲਾ ਤੇ ਅੰਮ੍ਰਿਤਸਰ ਮਾਰਗ ਉੱਤੇ ਖੜੀ ਕਾਰ ਨੂੰ ਅੱਗ ਲੱਗ ਜਾਂਦੀ ਹੈ, ਜਿਸ ਦੀ ਘਟਨਾ ਸੋਸ਼ਲ ਮੀਡੀਆ ਉੱਤੇ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ। ਦੱਸਿਆ ਜਾ ਰਿਹਾ ਹੈ ਕਿ ਇਹ ਕਾਰ ਜੋ ਸੜਕ ਦੇ ਕੰਢੇ ਖੜੀ ਸੀ, ਇਸ ਵਿੱਚ ਅਚਾਨਕ ਅੱਗ ਲੱਗ ਜਾਂਦੀ ਹੈ। ਅੱਗ ਲੱਗਣ ਤੋਂ ਬਾਅਦ ਇਸ ਵਿੱਚ ਭਾਂਬੜ ਮੱਚ ਜਾਂਦੇ ਨੇ ਤੇ ਨੇੜੇ ਖੜੇ ਲੋਕਾਂ ਵੱਲੋਂ ਕੋਸ਼ਿਸ਼ ਕੀਤੀ ਜਾਂਦੀ ਹੈ ਪਾਣੀ ਪਾ ਕੇ ਅੱਗ ਬੁਝਾਉਣ ਦੀ, ਪਰ ਉਹਨਾਂ ਦੇ ਵੱਸ 'ਚ ਨਹੀਂ ਹੁੰਦਾ ਅਤੇ ਫਾਇਰ ਬ੍ਰਿਗੇਡ ਵੱਲੋਂ ਇਸ ਅੱਗ ਉੱਤੇ ਕਾਬੂ ਪਾਇਆ ਜਾਂਦਾ ਹੈ। ਤੁਹਾਨੂੰ ਦੱਸ ਦਈਏ ਕਿ ਇਸ ਵਿੱਚ ਕੋਈ ਵੀ ਸਵਾਰ ਨਹੀਂ ਸੀ, ਇਸ ਕਾਰਨ ਇਸ ਵਿੱਚ ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਪਰ ਮਾਲੀ ਨੁਕਸਾਨ ਬਹੁਤ ਜ਼ਿਆਦਾ ਹੋ ਚੁੱਕਾ ਹੈ। ਤਸਵੀਰਾਂ ਤੁਹਾਡੇ ਸਾਹਮਣੇ ਨੇ। ਇਹ ਬਲੈਰੋ ਗੱਡੀ ਹੈ, ਬਲੈਰੋ ਗੱਡੀ ਜੋ ਨਵੀਂ ਨਕੋਰ ਸੀ, ਇਸ ਨੂੰ ਅੱਗ ਲੱਗ ਜਾਂਦੀ ਹੈ ਤੇ ਅੱਗ ਲੱਗਣ ਤੋਂ ਬਾਅਦ ਦੀਆਂ ਤਸਵੀਰਾਂ ਤੁਹਾਡੀ ਸਕਰੀਨ ਤੇ ਨੇ, ਜੋ ਕਿ ਰਾਖ ਬਣ ਚੁੱਕੀ ਹੈ, ਕਬਾੜ ਬਣ ਚੁੱਕੀ ਹੈ ਇਹ ਗੱਡੀ। ਤਸਵੀਰਾਂ 'ਚ ਤੁਸੀਂ ਵੇਖ ਸਕਦੇ ਹੋ, ਫਾਇਰ ਬ੍ਰਿਗੇਡ ਵੱਲੋਂ ਇਸ ਗੱਡੀ ਦੇ ਉੱਤੇ ਅੱਗ ਦੇ ਉੱਤੇ ਕਾਬੂ ਪਾਇਆ ਜਾਂਦਾ ਹੈ। ਤੁਹਾਨੂੰ ਦੱਸ ਦਈਏ ਕਿ ਇਸ ਤੋਂ ਬਾਅਦ ਜਦੋਂ ਫਾਇਰ ਬ੍ਰਿਗੇਡ ਮੁਲਾਜ਼ਮ ਨਾਲ ਗੱਲਬਾਤ ਕੀਤੀ ਗਈ ਤੇ ਉਹਨਾਂ ਦਾ ਕੀ ਕਹਿਣਾ ਸੀ, ਆਓ ਸੁਣ ਲੈਂਦੇ ਹਾਂ ਜ਼ਰਾ।
ਹਾਂਜੀ ਭਾਜੀ, ਆਪਣਾ ਕੀ ਨਾਮ ਆ?
ਹਾਂਜੀ ਭਾਜੀ, ਮੇਰਾ ਨਾਮ ਗੁਰਪ੍ਰੀਤ ਸਿੰਘ ਫਾਇਰਮੈਨ ਹੈ ਜੀ।
ਅੱਜ ਦੀ ਕੀ ਘਟਨਾ ਹੋਈ, ਕੀ ਚੱਕਰ ਪਿਆ?
ਭਾਜੀ, ਸਾਨੂੰ ਨਾ ਬਾਰਾਂ ਵੱਜ ਕੇ ਬਵੰਜਾ ਮਿੰਟ ਤੇ ਕਾਲ ਆਈ ਆ ਕਿ ਅੰਮ੍ਰਿਤਸਰ ਚੁੰਗੀ ਤੇ ਗੱਡੀ ਨੂੰ ਅੱਗ ਲੱਗ ਗਈ ਆ।
ਅੱਛਾ ਜੀ।
ਤੇ ਆਪਾਂ ਦੋ ਤੋਂ ਮਿੰਟ ਦੋ ਢਾਈ ਮਿੰਟ ਦੇ ਵਿੱਚ ਵਿੱਚ ਉੱਥੇ ਪਹੁੰਚ ਗਏ ਆ। ਉੱਥੇ ਪਹੁੰਚ ਕੇ ਆਪਾਂ ਕੀ ਨਾ ਦੇਖਿਆ ਕਿ ਅੱਗ ਗੱਡੀ ਨੂੰ ਅੱਗ ਲੱਗੀ, ਬਲੈਰੋ ਗੱਡੀ ਸੀ, ਉਹਨੂੰ ਅੱਗ ਲੱਗੀ ਹੋਈ ਸੀ ਤੇ ਸੀਟਾਂ ਨੂੰ ਅੱਗ ਲੱਗੀ ਸੀ। ਆਪਾਂ ਜਾਂਦੇ ਹੀ ਪਾਣੀ ਨਾਲ ਬੁਝਾਤੀ ਹੈ।
ਤੇ ਕਿੰਨਾ ਕੁ ਨੁਕਸਾਨ ਹੋ ਚੁੱਕਾ ਭਾਜੀ?
ਇਹ ਭਾਜੀ ਹੁਣ ਮੈਨੂੰ ਨਹੀਂ ਪਤਾ, ਜਿਹੜੀਆਂ ਵਿੱਚ ਸੀਟਾਂ ਵਗੈਰਾ ਸੀ ਉਹ ਸੜ ਗਈਆਂ ਤੇ ਵਾਇਰਿੰਗ ਵੂਇਰਿੰਗ ਸੜ ਗਈ।
ਤੇ ਕਿੱਥੇ ਦੀ ਗੱਡੀ, ਕਿੱਥੇ ਦੇ ਬੰਦੇ ਇਹ?
ਇਹ ਭਾਜੀ ਇਹਨਾਂ ਨੇ ਦੱਸਿਆ ਜੀ, ਇਹ, ਅਹ, ਕੀ ਨਾਂ ਸੁਰਿੰਦਰ ਸਿੰਘ ਝੱਲ ਠੀਕਰੀਵਾਲ ਪਿੰਡ ਇਹਨਾਂ ਦਾ ਜੀ।